ਆ ਇੱਕ ਹੋਰ ਵੀਡੀਓ ਆ ਗਈ ਵੀਰ ਸਾਹਮਣੇ, ਵੇਖੋ ਜੀ ਇਹਨਾਂ ਦੀ ਅਕਲਮੰਦੀ ਵੇਖੋ, ਕਿੰਨਾ ਪਾਣੀ ਦਾ ਬਹਾਵ ਤੇਜ਼ ਆ ਤੇ ਇਹ ਸਰਦਾਰ ਜੀ ਹੁਣਾਂ ਵੇਖੋ ਜੀਭ ਵਾੜੀ ਤੇ ਪਲਟੀਆਂ ਵੇਖੋ ਲੱਗ ਗਈਆਂ। ਐ ਵੇਖੋ, ਆਪ ਤੇ ਗਈ ਗਈ ਸਿਆਪੇ 'ਚ ਜਾਨ ਇਹਨਾਂ ਦੀ ਤੇ ਦੂਜਿਆਂ ਦੀ ਵੀ ਪਾ ਦਿੱਤੀ। ਤੇ ਇੰਨਾ ਤੇਜ਼ ਪਾਣੀ ਤੇ ਇਹ ਬੰਦੇ ਕੋਲ ਸਬਰ ਨਾ ਹੋਇਆ ਕਿ ਮੈਂ ਰੁਕ ਜਾ। ਬਹੁਤ ਕਾਹਲਾਪਨ ਆ ਸਾਡੇ ਲੋਕਾਂ ਦੇ ਵਿੱਚ ਤੇ ਆਪਣੀ ਜਾਨ ਤੇ ਜਾਂਦੀ ਜਾਂਦੀ ਤੇ ਦੂਜੇ ਦੀ ਵੀ ਜਾਨ ਖਤਰੇ 'ਚ ਪਾ ਦਿੰਦੇ ਆ। ਇਸ ਕਰਕੇ ਵੀਰੋ ਸਾਰਿਆਂ ਨੂੰ ਬੇਨਤੀ ਆ, ਇਹੋ ਜਿਹੀ ਅਕਲਮੰਦੀ ਨਾ ਹੀ ਕਰਿਓ ਤੇ ਜਿਹੜੀ ਕਿ ਤੁਹਾਨੂੰ ਬਾਅਦ ਵਿੱਚ ਬਹੁਤ ਮਹਿੰਗੀ ਪਵੇ। ਤੇ ਤੁਹਾਡੇ ਸਾਹਮਣੇ ਆ ਕੀ ਕੀਤਾ ਇਹਨਾਂ ਬੰਦਿਆਂ ਨੇ। ਤੇ ਇੱਦਾਂ ਦੇ ਲੋਕ ਬਹੁਤ ਜ਼ਿਆਦਾ ਕਰਦੇ ਆ ਗਲਤੀਆਂ, ਤੇ ਕਿਰਪਾ ਕਰਕੇ ਨਾ ਇਹੋ ਜਿਹਾ ਕੰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਮਿਹਰ ਕਰੇ ਸਾਰਿਆਂ 'ਤੇ।